ਗਊਸ਼ਾਲਾ ਦੇ ਵਿੱਚ ਨਹੀਂ ਕੋਈ ਪੁਖਤਾ ਪ੍ਰਬੰਧ, ਹੁਣ ਆਪਣੀ ਹੀ ਸਰਕਾਰ ਨੂੰ ਦਿੱਤਾ ਪੰਦਰਾਂ ਦਿਨਾਂ ਦਾ ਅਲਟੀਮੇਟ। ਤੋਂ ਜੁੜਿਆ khabarnama ਦੇ ਨਾਲ ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਜਿਵੇਂ ਕਿ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਗੋਲੇ ਵਾਲੇ ਦੇ ਵਿੱਚ ਸਰਕਾਰੀ ਗਊਸ਼ਾਲਾ ਬਣੀ ਹੈ ਅਤੇ ਜਦੋਂ ਤੋਂ ਬਣੀ ਹੈ ਉਸ ਤੋਂ ਹੀ ਇਹ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ। ਕਈ ਵਾਰ ਇੱਥੇ ਗਾਵਾਂ ਮਰਨ, ਚਾਰਾ ਨਾ ਮਿਲਣ ਦੇ ਕਾਰਨ ਗਾਵਾਂ ਮਰਨ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਅਤੇ ਕਈ ਹੋਰ ਘਾਟਾਂ ਦੇ ਕਾਰਨ ਅਕਸਰ ਹੀ ਚਰਚਾ ਦਾ ਬਣੀ ਰਹਿੰਦੀ ਹੈ। ਅਤੇ ਪਿਛਲੇ ਦਿਨ ਹੀ ਕੁਝ ਖਬਰਾਂ ਵੀ ਸਾਹਮਣੇ ਆਈਆਂ ਸੀ ਕਿ ਗਊਸ਼ਾਲਾ ਦੇ ਵਿੱਚ ਚਾਰੇ ਦਾ ਕੋਈ ਵੀ ਪ੍ਰਬੰਧ ਨਹੀਂ ਹੈ, ਜਿਸ ਨੂੰ ਲੈ ਕੇ ਲਗਾਤਾਰ ਪ੍ਰਸ਼ਾਸਨ ਅਤੇ ਸਰਕਾਰ ਤੇ ਸਵਾਲ ਖੜੇ ਹੋ ਰਹੇ ਸੀ। ਗਊਸ਼ਾਲਾ ਦੇ ਇਸ ਮਸਲੇ ਨੂੰ ਹੁਣ ਚੁੱਕਿਆ ਹੈ ਆਮ ਆਦਮੀ ਪਾਰਟੀ ਫਰੀਦਕੋਟ ਦੇ ਆਗੂ ਅਰਸ਼ ਸੱਚਰ ਵੱਲੋਂ। ਉਹਨਾਂ ਵੱਲੋਂ ਇੱਕ ਲੈਟਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਲਿਖੀ ਗਈ ਹੈ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਪੰਦਰਾਂ ਦਿਨਾਂ ਦੇ ਵਿੱਚ ਇਸ ਦਾ ਹੱਲ ਹੋਣਾ ਚਾਹੀਦਾ ਹੈ ਅਤੇ ਇਸ ਵਿੱਚ ਇੱਕ ਕਮੇਟੀ ਬਣਾ ਕੇ ਇਸ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਉਂਕਿ ਅਕਸਰ ਹੀ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਇਸ ਗਊਸ਼ਾਲਾ ਦੇ ਵਿੱਚ ਕਈ ਗਾਵਾਂ ਮਰ ਚੁੱਕੀਆਂ ਨੇ, ਕਈ ਵਾਰ ਚਾਰਾ ਨਹੀਂ ਮਿਲਦਾ ਅਤੇ ਉੱਥੇ ਉਹਨਾਂ ਦਾ ਕੋਈ ਵੀ ਕਈ ਵਾਰ ਇਲਾਜ ਨਹੀਂ ਹੁੰਦਾ, ਜਿਸ ਕਾਰਨ ਉਹਨਾਂ ਵੱਲੋਂ ਇਹ ਖਬਰਾਂ ਲੱਗਣ ਤੋਂ ਬਾਅਦ ਇਹ ਮਸਲੇ ਨੂੰ ਚੁੱਕਿਆ ਗਿਆ ਹੈ। ਕਿਉਂਕਿ ਪਿਛਲੇ ਦਿਨੀ ਜਿਹੜੀ ਇਹ ਖਬਰ ਲੱਗੀ ਸੀ, ਇਸ ਤੋਂ ਬਾਅਦ ਪ੍ਰਸ਼ਾਸਨ ਤੇ ਸਰਕਾਰ ਤੇ ਸਵਾਲ ਖੜੇ ਹੋ ਰਹੇ ਸਨ ਕਿ ਗਾਵਾਂ ਦਾ ਪ੍ਰਬੰਧ ਕਿਉਂ ਨਹੀਂ ਕੀਤਾ ਜਾ ਰਿਹਾ ਉੱਥੇ ਠੀਕ ਤਰ੍ਹਾਂ, ਗਾਵਾਂ ਨੂੰ ਨਾ ਹੀ ਉੱਥੇ ਚਾਰਾ ਮਿਲ ਰਿਹਾ ਹੈਗਾ। ਸਰਕਾਰੀ ਗਊਸ਼ਾਲਾ ਹੈ, ਹਾਲਾਂਕਿ ਲਗਾਤਾਰ ਪਿਛਲੇ ਸਮੇਂ ਤੋਂ ਗੱਲ ਕਰੀਏ ਤਾਂ ਇਸ ਗਊਸ਼ਾਲਾ ਦੇ ਵਿੱਚ ਮੰਗ ਕੀਤੀ ਜਾਂਦੀ, ਕਮੇਟੀਆਂ ਵੱਖ-ਵੱਖ ਕਮੇਟੀਆਂ ਹੀ ਬਣੀਆਂ ਸੀ, ਪਿੰਡਾਂ ਦੇ ਵਿੱਚ ਤੂੜੀ ਇਕੱਠੀ ਕੀਤੀਆਂ ਸੀ, ਚਾਰੇ ਦਾ ਪ੍ਰਬੰਧ ਕੀਤਾ ਜਾਂਦਾ ਸੀ, ਪਰ ਹਰ ਵਾਰ ਇੱਥੇ ਗਾਵਾਂ ਮਰਨ ਤੋਂ ਬਾਅਦ ਇਹ ਚਰਚਾ ਦਾ ਵਿਸ਼ਾ ਬਣ ਜਾਂਦੀ ਹੈ ਕਿ ਇੱਥੇ ਭੁੱਖਮਰੀ ਦੇ ਕਾਰਨ, ਬਿਮਾਰੀਆਂ ਦੇ ਕਾਰਨ ਇਹ ਜਿਹੜੇ ਗਾਵਾਂ ਮਰ ਜਾਂਦੀਆਂ ਨੇ। ਅਤੇ ਹੁਣ ਇਹ ਮਸਲਾ ਫਰੀਦਕੋਟ ਦੇ ਸਮਾਜ ਸੇਵੀ ਅਤੇ ਆਮ ਆਦਮੀ ਪਾਰਟੀ ਦੇ ਆਗੂ ਅਰਸ਼ ਸੱਚਰ ਵੱਲੋਂ ਇਹ ਮਸਲਾ ਚੁੱਕਿਆ ਗਿਆ ਹੈ। ਅਰਸ਼ ਸੱਚਰ ਲਗਾਤਾਰ ਫਰੀਦਕੋਟ ਦੇ ਜਿਹੜੇ ਮੁੱਦੇ ਨੇ ਉਹਨਾਂ ਨੂੰ ਚੁੱਕ ਰਹੇ ਨੇ ਅਤੇ ਉਹਨਾਂ ਦੇ ਹੱਲ ਕਰਾਉਣ ਦੀ ਗੱਲ ਕਰਦੇ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੱਕ ਇੱਕ ਮੇਲ ਕਰਦੇ ਨੇ ਅਤੇ ਹੁਣ ਇਸ ਮਸਲੇ ਨੂੰ ਵੀ ਉਹਨਾਂ ਵੱਲੋਂ ਮੇਲ ਕੀਤੀ ਗਈ ਹੈ ਅਤੇ ਨਾਲ ਦੀ ਨਾਲ ਪੰਦਰਾਂ ਦਿਨਾਂ ਦਾ ਅਲਟੀਮੇਟ ਦੇ ਕੇ ਇਹਦੇ ਵਿੱਚ ਉੱਚ ਪੱਧਰੀ ਜਾਂਚ ਅਤੇ ਜੋ ਵੀ ਉੱਥੇ ਪੁਖਤਾ ਪ੍ਰਬੰਧ ਨੇ ਉਹ ਕੀਤੇ ਜਾਣ, ਨਹੀਂ ਤਾਂ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਜੇ ਧਰਨਾ ਪ੍ਰਦਰਸ਼ਨ ਕਰਨਾ ਪਿਆ ਤਾਂ ਸ਼ਾਂਤਮਈ ਤਰੀਕੇ ਨਾਲ ਉਹ ਵੀ ਕਰਨਗੇ। ਉਹਨਾਂ ਦਾ ਕਹਿਣਾ ਹੈ ਕਿ ਗਊ ਦੀ ਰੱਖਿਆ ਸਭ ਤੋਂ ਜ਼ਰੂਰੀ ਹੈ, ਇਸ ਲਈ ਸਾਨੂੰ ਸਭ ਨੂੰ ਇਸ ਵਿੱਚ ਸਾਥ ਦੇਣਾ ਚਾਹੀਦਾ ਹੈ ਅਤੇ ਸਰਕਾਰ ਨੂੰ ਵੀ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਹੈ ਤਾਂ ਜੋ ਉੱਥੇ ਗਊਸ਼ਾਲਾ ਦੇ ਵਿੱਚ ਭੁੱਖਮਰੀ ਦਾ ਸ਼ਿਕਾਰ ਹੋ ਰਹੀਆਂ ਨੇ ਗਾਵਾਂ, ਉਹਨਾਂ ਨੂੰ ਸਹੀ ਚਾਰਾ ਮਿਲ ਸਕੇ, ਉਹਨਾਂ ਦਾ ਸਹੀ ਟਰੀਟਮੈਂਟ ਹੋ ਸਕੇ, ਤਾਂ ਜੋ ਕੋਈ ਵੀ ਗਾਂ ਮਰ ਨਾ ਸਕੇ, ਕਿਉਂਕਿ ਅਕਸਰ ਹੀ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਆਪਣੀ ਹੀ ਸਰਕਾਰ ਨੂੰ ਉਹਨਾਂ ਵੱਲੋਂ ਅਲਟੀਮੇਟ ਦਿੱਤਾ ਗਿਆ ਹੈ, ਕਿਉਂਕਿ ਅਕਸਰ ਹੀ ਉਹ ਮੁੱਦੇ ਚੁੱਕਦੇ ਰਹਿੰਦੇ ਨੇ, ਇਸ ਮੁੱਦੇ ਦੇ ਉੱਪਰ ਹੁਣ ਸਰਕਾਰ ਅਗਲਾ ਕੀ ਐਕਸ਼ਨ ਲੈਂਦੀ ਹੈ, ਕੀ ਪ੍ਰਸ਼ਾਸਨ ਇਹਦੇ ਵਿੱਚ ਕੋਈ ਕਾਰਵਾਈ ਕਰਦਾ ਜਾਂ ਹਿਲਜੁਲ ਕਰਦਾ, ਕਿਉਂਕਿ ਇਹ ਜਦੋਂ ਵੀ ਹੁਣ ਮੁੱਦਾ ਚੁੱਕਿਆ ਜਾਂਦਾ ਹੈ, ਪਰ ਬੇਸ਼ੱਕ ਇਹ ਮੁੱਦਾ ਹਮੇਸ਼ਾ ਹੀ ਉਹ ਆਸ-ਪਾਸ ਦੇ ਲੋਕਾਂ ਵੱਲੋਂ ਜਾਂ ਸਮਾਜ ਸੇਵੀਆਂ ਵੱਲੋਂ ਚੁੱਕਿਆ ਜਾਂਦਾ ਹੈ। ਹੁਣ ਜਿਹੜਾ ਮੁੱਦਾ ਇਹ ਚੁੱਕਿਆ ਗਿਆ ਹੈ, ਫਰੀਦਕੋਟ ਦੇ ਸਮਾਜ ਸੇਵੀ ਅਤੇ ਆਮ ਆਦਮੀ ਪਾਰਟੀ ਦੇ ਆਗੂ ਵੱਲੋਂ ਚੁੱਕਿਆ ਗਿਆ ਹੈ, ਪਰ ਇਹਦੇ ਉੱਪਰ ਜਿਹੜੀ ਗੱਲ ਕਰੀਏ ਤਾਂ ਵਿਰੋਧੀ ਪਾਰਟੀਆਂ ਕਿਤੇ ਨਾ ਕਿਤੇ ਹਾਲੇ ਚੁੱਪ ਬੈਠੀਆਂ ਨੇ, ਉਹਨਾਂ ਵੱਲੋਂ ਇਸ ਮਸਲੇ ਨੂੰ ਨਹੀਂ ਖੰਗਾਲਿਆ ਗਿਆ ਗਾ। ਪਰ ਮਸਲਾ ਗੰਭੀਰ ਹੈ, ਕਿਉਂਕਿ ਇਹ ਮਸਲਾ ਹਰ ਵਾਰ ਸਾਹਮਣੇ ਆਉਂਦਾ, ਹਰ ਵਾਰ ਗਾਵਾਂ ਮਰਨ ਦਾ ਸਿਲਸਿਲਾ ਚੱਲਦਾ, ਮੀਡੀਆ ਵੱਲੋਂ ਕਵਰ ਕੀਤਾ ਜਾਂਦਾ, ਖਬਰਾਂ ਲੱਗਦੀਆਂ ਨੇ, ਪਰ ਕਹਿ ਦਿੰਦੇ ਨੇ ਜਿਵੇਂ ਪਰਨਾਲਾ ਉੱਥੇ ਦਾ ਉੱਥੇ ਉਹ ਰਹਿ ਜਾਂਦਾ ਹੈ, ਪਰ ਇਸ ਦਾ ਹੱਲ ਨਹੀਂ ਹੁੰਦਾ। ਹੁਣ ਲੱਗਦਾ ਹੈ ਕਿ ਆਸ ਬੱਝੇਗੀ ਕਿ ਇਸ ਦਾ ਹੱਲ ਹੋਵੇਗਾ, ਨਹੀਂ ਤਾਂ ਫਿਰ ਜਿਵੇਂ ਅਰਸੱਚਰ ਵੱਲੋਂ ਕਿਹਾ ਗਿਆ ਕਿ ਆਪਣੇ ਸਾਥੀਆਂ ਸਮੇਤ ਹਿੰਦੂ ਸੰਸਥਾ ਦੇ ਆਗੂਆਂ ਨੂੰ ਲੈ ਕੇ ਜਾਂ ਜਿਹੜੇ ਗਊ ਰੱਖਿਅਕ ਲੋਕ ਨੇ ਉਹਨਾਂ ਨਾਲ ਮਿਲ ਕੇ ਕੋਈ ਨਾ ਕੋਈ ਉਹ ਸੰਘਰਸ਼ ਕਰਨਗੇ, ਚਾਹੇ ਆਪਣੀ ਸਰਕਾਰ ਦੇ ਖਿਲਾਫ ਵੀ ਉਹਨਾਂ ਨੂੰ ਧਰਨੇ ਤੇ ਬੈਠਣਾ ਪਿਆ ਉਹ ਬੈਠਣਗੇ, ਪਰ ਇਸ ਦਾ ਹੱਲ ਜ਼ਰੂਰ ਕਰਾਉਣਗੇ। ਇਹ ਹੁਣ ਦੇਖਣ ਵਾਲਾ ਸਮਾਂ ਹੋਵੇਗਾ ਇਸ ਦਾ ਹੱਲ ਹੁੰਦਾ ਜਾਂ ਇਸੇ ਤਰ੍ਹਾਂ ਹੀ ਇਹ ਮਸਲਾ ਚੱਲਦਾ ਰਹੇਗਾ, ਕਿਉਂਕਿ ਇਹ ਮਸਲਾ ਇਸੇ ਸਰਕਾਰ ਦਾ ਨਹੀਂ, ਪਿਛਲੀਆਂ ਸਰਕਾਰਾਂ ਤੋਂ ਵੀ ਇਹ ਚੱਲਦਾ ਰਿਹਾ ਹੈਗਾ। ਇਸ ਦਾ ਹੁਣ ਹੱਲ ਹੋਣ ਦੀ ਲੋੜ ਹੈਗੀ।